ਪੇਸ਼ ਹੈ Aagazbir ਦੀ ਕਹਾਣੀ Teyeia। ਮਿਲਣ ਦਾ ਸੁਨੇਹਾ ਆ ਗਿਆ ਸੀ। ਮੈਂ ਚਿਤਵਿਆ ਕਿ ਡੋਲੀ ਨੂੰ ਮਿਲਣ ਜਾਇਆ ਜਾਵੇ ਕਿ ਨਾ। ਬਹੁਤ ਵਾਰ ਮਨ ਨੇ ਨਾਂਹ ਵਿੱਚ ਸਿਰ ਹਿਲਾਇਆ ਸੀ। ਆਖਰ ਮਨ ਅੱਥਰਾ ਘੋੜਾ ਜੋ ਹੋਇਆ, ਉਹ ਵਾਰ-ਵਾਰ ਚੱਲਣ ਲਈ ਉਕਸਾਉਂਦਾ ਰਿਹਾ। ਇਸ ਉਧੇੜ-ਬੁਣ ਵਿੱਚ ਫਸਿਆ ਹੋਇਆ ਸੀ ਮੈਂ। ਮੇਰਾ ਦਿਲ ਡਰ ਕਾਰਨ ਜ਼ੋਰ-ਜ਼ੋਰ ਦੀ ਧੜਕ ਵੀ ਰਿਹਾ ਸੀ। ਉੱਪਰੋਂ ਅੱਤ ਦੀ ਗਰਮੀ ਜਾਨ ਕੱਢ ਰਹੀ ਸੀ। ਜਦ ਚੰਗੇ ਮੰਦੇ ਖਿਆਲ ਮਨ ਮਸਤਕ ਆ ਰਹੇ ਸਨ ਤਾਂ ਯਾਰਾਂ ਦੀ ਜੁੰਡਲੀ ਵਿੱਚੋਂ ਨਫੀਸ ਮੇਰੇ ਸਾਹਮਣੇ ਆ ਹੱਲਾਸ਼ੇਰੀ ਦਿੰਦਾ ਹੈ, ਜਾ ਕਾਲੀ ਮਾਤਾ ਨੂੰ ਧਿਆ ਕੇ ਕਰ ਆ ਮੋਰਚਾ ਫਤਿਹ, ਐਵੇਂ ਡਰੀ ਜਾਨਾ। ਮੇਰੇ ਵਿੱਚ 100 ਘੋੜਿਆਂ ਦੀ ਤਾਕਤ ਆਈ ਲੱਗਦੀ ਹੈ। ਹੁਣ ਤੱਕ ਆਪਣੇ ਮਨ ਅੰਦਰ ਚੱਲਦੀ ਹਾਂ ਨਾ ਵਾਲੀ ਰੀਲ ਬੰਦ ਕਰਕੇ ਜਾਣ ਦਾ ਤਹੱਈਆ ਕਰ ਲੈਂਦਾ ਹਾਂ। ਮੇਰੇ ਮੂੰਹੋਂ ਲਫ਼ਜ਼ ਨਿਕਲ ਜਾਂਦੇ ਨੇ, ਚੱਲ ਜਾ ਕੇ ਵੇਖਦੇ ਹਾਂ। ਆਪਣੇ ਘਰ ਤੋਂ ਡੋਲੀ ਦੇ ਘਰ ਵੱਲ ਜਾਣ ਲਈ ਪੁਲਾਂਘ ਪੁੱਟ ਲਈ ਹੈ। ਇੱਕ ਸਾਲ ਹੋਣ ਵਾਲਾ ਹੋ ਚੱਲਿਆ ਸੀ ਮੈਨੂੰ ਰੇਹੜੀ ਤੇ ਕੂੜਾ ਚੁੱਕਦਿਆਂ ਪ੍ਰਤਾਪ ਨਗਰ ਚੋਂ। ਮਜਬੂਰੀ ਵੱਸ ਲੈਣੀ ਪਈ ਸੀ ਇਹ ਨੌਕਰੀ। ਮੇਰੇ ਤਾਂ ਅਰਮਾਨ ਸਨ ਪੜ੍ਹ ਕੇ ਅਫਸਰ ਲੱਗਣ ਦੇ, ਕਾਲਜ ਵਿੱਚ ਸ਼ੌਕੀਨੀ ਲਾ ਕੇ ਜਾਣ ਦੇ। ਮੇਰੇ ਸੁਪਨੇ ਮਲੀਆਮੇਟ ਹੋ ਗਏ। ਰੂਹ ਜਿੰਦ ਬਥੇਰਾ ਕੁਰਲਾਈ। ਦਿਨੇ ਹੀ ਹਨੇਰਾ ਛਾ ਗਿਆ ਸੀ ਉਸ ਦਿਨ। ਮੈਂ 12ਵੀਂ ਦੇ ਛਮਾਹੀ ਪੇਪਰ ਦੇ ਕੇ ਘਰੇ ਆਇਆ ਸਾਂ। ਪੇਪਰ ਬੋਰਡ ਮੰਜੇ ਤੇ ਰੱਖਿਆ ਹੀ ਸੀ। ਬਾਪੂ ਨੇ ਨਾਲ ਜਾਣ ਦੀ ਤਾਕੀਦ ਕੀਤੀ। ਰਿਕਸ਼ਾ ਸ਼ਹਿਰ ਦੀਆਂ ਸੜਕਾਂ ਪਾਰ ਕਰਦਾ ਗਿਆ। ਮੈਂ ਸਾਰੇ ਰਾਹ ਸੋਚਦਾ ਗਿਆ, ਬਾਪੂ ਤੇ ਮੈਂ ਕਿੱਧਰ ਜਾ ਰਹੇ ਹਾਂ? ਮੇਰੇ ਮਨ ਵਿੱਚ ਚੱਲ ਰਹੇ ਸਵਾਲ ਖੌਰੂ ਪਾ ਰਹੇ ਸਨ, ਪਰ ਪੁੱਛਣ ਦੀ ਹਿੰਮਤ ਮੇਰੇ ਵਿੱਚ ਨਹੀਂ ਸੀ। ਬਾਪੂ ਵੀ ਚੁੱਪ ਵੱਟੀ ਬੈਠਾ ਰਿਹਾ। ਰਿਕਸ਼ਾ ਨਗਰ ਨਿਗਮ ਦੇ ਦਫ਼ਤਰ ਅੱਗੇ ਜਾ ਰੁਕਿਆ। ਬਾਪੂ ਨੂੰ ਸਾਰੇ ਜਾਣਦੇ ਪਛਾਣਦੇ ਚਿਹਰੇ ਮਿਲੇ। ਬਾਪੂ ਨੂੰ ਹੋਏ ਬੁਖਾਰ ਬਾਰੇ ਗੱਲਾਂ ਕਰਦੇ ਰਹੇ। ਆਖਰ ਤੇ ਬਾਪੂ ਨੈਬ ਸਿੰਘ ਨੂੰ ਮਿਲਿਆ। ਬਾਪੂ ਹੱਥ ਜੋੜ ਠੇਕੇਦਾਰ ਅੱਗੇ ਖੜ੍ਹਾ ਸੀ। 10 ਦਿਨ ਹੋ ਗਏ ਨੇ, ਲੋਕਾਂ ਦੀਆਂ ਸ਼ਿਕਾਇਤਾਂ ਤੇ ਸ਼ਿਕਾਇਤਾਂ ਆ ਰਹੀਆਂ ਨੇ। ਤੁਸੀਂ ਮੌਜਾਂ ਨਾਲ ਬਾਬੂ ਬਣੇ ਘਰੇ ਬੈਠੇ ਹੋ। ਕੁਝ ਤਾਂ ਖਿਆਲ ਕਰ ਲਿਆ ਕਰੋ ਸਾਡੀ ਦਾੜ੍ਹੀ ਦਾ। ਮੈਨੂੰ ਘੁਮੰਤਰੀ ਜਿਹੀ ਲੱਗੀ ਪਈ ਸੀ ਤੇ ਇੱਧਰ ਬਾਪੂ ਕਿਸ ਮਿੱਟੀ ਦਾ ਬਣਿਆ ਹੋਇਆ ਸੀ। ਉਹ ਸੱਤ ਬਚਨ ਸੱਤ ਬਚਨ ਕਰਕੇ ਪੀਂਦਾ ਰਿਹਾ ਠੇਕੇਦਾਰ ਦੀਆਂ ਗਾਲਾਂ ਨੂੰ। ਠੇਕੇਦਾਰ ਖਰਵੀਂ ਆਵਾਜ਼ ਵਿੱਚ ਉੱਚੀ ਬੋਲਦਾ ਹੈ, ਕੰਮ ਤੇ ਜਾਓ ਹੁਣ, ਇੱਥੇ ਖੜ੍ਹੇ ਕੀ ਆਰਤੀ ਉਤਾਰ ਦਿਓ ਮੇਰੀ।
ਜਦ ਠੇਕੇਦਾਰ ਦਾ ਗੁੱਸਾ ਝੱਗ ਵਾਂਗ ਸ਼ਾਂਤ ਹੋ ਗਿਆ ਤਾਂ ਬਾਪੂ ਨੇ ਹਲੀਮੀ ਤੇ ਨਿਮਰਤਾ ਨਾਲ ਖੀਸੇ ਵਿੱਚੋਂ ਇੱਕ ਕਾਗਜ਼ ਕੱਢਿਆ, ਠੇਕੇਦਾਰ ਵੱਲ ਵਧਾਇਆ। ਹਜ਼ੂਰ, ਕੱਲ੍ਹ ਤੋਂ ਮੇਰਾ ਕਾਕਾ ਆਇਆ ਕਰੂ ਮੇਰੀ ਥਾਂ ਤੇ। ਪਤਾ ਨਹੀਂ ਠੇਕੇਦਾਰ ਵਿੱਚ ਉਦਾਰਤਾ ਤੇ ਦਿਆਲਤਾ ਕਿੱਧਰੋਂ ਆ ਗਈ। ਉਸ ਨੇ ਪਲ ਵੀ ਨਾ ਲਾਇਆ, ਅਰਜ਼ੀ ਮਨਜ਼ੂਰ ਕਰ ਲਈ। ਬਾਪੂ ਸੇਵਾ ਮੁਕਤ ਹੋ ਗਿਆ, ਮੈਂ ਨੌਕਰੀ ਵਾਲਾ। ਪਿਤਾ ਪੁਰਖੀ ਕਿੱਤਾ ਗਲ ਵਿੱਚ ਪੈ ਗਿਆ ਫਾਹੇ ਵਾਂਗ। ਆਪਣੇ ਚਿੱਤ ਦੀ ਉਦਾਸੀ ਵਾਲੀ ਪਰਤ ਯਾਰਾਂ ਦੀ ਜੁੰਡਲੀ ਕੋਲ ਫਰੋਲੀ। ਸਾਡੀ ਪੁੱਡਾ ਕਲੋਨੀ ਦੇ ਪਿਛਲੇ ਪਾਸੇ ਮਹਿਫਲ ਜੁੜਦੀ ਹੁੰਦੀ ਸੀ। Nafees, Paras Ramnagar, Arshad Adarsh Nagar, Hasan Green City ਕੂੜਾ ਚੁੱਕਦੇ ਤੇ ਹੱਡ ਬੀਤੀਆਂ ਸੁਣਾਉਂਦੇ। ਜਦ ਮੈਂ ਬਾਪੂ ਦੀ ਮੌਤ ਬਾਰੇ ਵਿਥਿਆ ਦੱਸੀ ਤਾਂ ਸੁੰਨ ਪਸਰ ਗਈ। ਮੈਂ ਦੱਸਦਾ ਗਿਆ ਕਿ ਬਾਪੂ ਹੱਡੀਆਂ ਦੀ ਮੁੱਠ ਬਣ ਗਿਆ ਸੀ ਦਿਨਾਂ ਵਿੱਚ। ਪੰਜਵੇਂ ਦਿਨ ਮੈਂ ਅਜੇ ਕੰਮ ਤੋਂ ਵਾਪਸ ਘਰੇ ਆਇਆ ਹੀ ਸਾਂ, ਬਾਪੂ ਨੇ ਮੈਨੂੰ ਕੋਲ ਬੁਲਾਇਆ। ਰੋਇਆ, ਰੋਂਦਾ ਰਿਹਾ, ਮੇਰਾ ਖੱਬਾ ਹੱਥ ਫੜਿਆ। ਉਹ ਫਕੀਰਾਂ ਵਾਂਗ ਬੋਲਿਆ, ਪੁੱਤ ਜੀ ਜਾਨ ਲਾ ਕੇ ਕੰਮ ਕਰੀਂ, ਇਹ ਘਰ ਹੁਣ ਤੇਰੇ ਸਿਰ ਉੱਤੇ ਹੀ ਆ। ਤੇ ਕਹਿੰਦਿਆਂ ਬਾਪੂ ਦੀ ਧੌਣ ਸੱਜੇ ਲੁੜਕ ਗਈ। ਮੇਰਾ ਹੱਥ ਬਾਪੂ ਦੇ ਹੱਥਾਂ ਵਿੱਚ ਹੀ ਰਹਿ ਗਿਆ। ਮੇਰੀ ਜ਼ਿੰਦਗੀ ਵਿੱਚ ਅੱਖਾਂ ਸਾਹਮਣੇ ਇਹ ਪਹਿਲੀ ਮੌਤ ਹੋਈ ਸੀ। ਮੇਰਾ ਸੰਤੁਲਨ ਵਿਗਾੜ ਦਿੱਤਾ ਸੀ ਬਾਪੂ ਦੀ ਮੌਤ ਨੇ। ਮੈਨੂੰ ਯਕੀਨ ਤੇ ਭਰੋਸਾ ਸੀ ਬਾਪੂ ਉੱਠੇਗਾ, ਦੁਬਾਰਾ ਕੰਮ ਤੇ ਦੁਬਾਰਾ ਜਾਣ ਲੱਗੇਗਾ, ਮੈਨੂੰ ਮੁਕਤ ਕਰ ਦੇਵੇਗਾ, ਮੈਂ ਦੁਬਾਰਾ ਪੜ੍ਹਾਂਗਾ। ਅਜਿਹਾ ਨਾ ਹੋਇਆ। ਮੈਂ ਤਾਂ ਬਾਪੂ ਦੀ ਦੇਹ ਨੂੰ ਖੁਦ ਮਿੱਟੀ ਵਿੱਚ ਦਫਨ ਕਰ ਆਇਆ ਸਾਂ। ਨਫੀਸ ਨੇ ਮੈਨੂੰ ਹੌਸਲਾ ਦਿੱਤਾ, ਤਕੜਾ ਹੋ, ਸਭ ਭਲਾ ਹੋਵੇਗਾ। ਤੂੰ ਹੁਣ ਆਪ ਤੇ ਆਪਣੀ ਮਾਂ ਨੂੰ ਸੰਭਾਲ। ਮੈਨੂੰ ਬਾਪੂ ਦੇ ਇੰਜ ਤੁਰ ਜਾਣ ਦਾ ਉਦਰੇਵਾਂ ਤੰਗ ਕਰ ਰਿਹਾ ਸੀ। ਅਰਸ਼ਦ ਮੇਰੇ ਰੋਂਦੇ ਹੋਏ ਅੱਖਾਂ ਦੇ ਪਾਣੀ ਨੂੰ ਮਾਪਦਾ ਹੋਇਆ ਆਖਦਾ, ਯਾਰ ਤੇਈਏ ਤਾਪ ਨਾਲ ਬੰਦਾ ਥੋੜ੍ਹੋ ਮਰਦਾ, ਹੋਰ ਬਥੇਰਾ ਕੁਝ ਮਾਰ ਦਿੰਦਾ ਬੰਦੇ ਨੂੰ। ਮੇਰੇ ਕਲੇਜੇ ਹੋਰ ਬਥੇਰਾ ਕੁਝ ਵਾਲਾ ਤੀਰ ਖੁੱਭ ਗਿਆ। ਮੈਂ ਕਈ ਦਿਨ ਇਹ ਬੋਝ ਚੁੱਕੀ ਤੁਰਦਾ ਰਿਹਾ ਕਿ ਹੋਰ ਕਿਸ ਕਾਰਨ ਮਰਿਆ ਹੋਵੇਗਾ ਬਾਪੂ। ਡੋਲੀ ਦਾ ਸੁਨੇਹਾ ਆ ਗਿਆ ਸੀ। ਉਹ ਮੈਨੂੰ ਮਿਲਣ ਲਈ ਤਰਸੀ ਬੈਠੀ ਸੀ। ਪਤਾ ਹੀ ਨਾ ਲੱਗਾ ਕਦ ਉਸ ਨੂੰ ਮੇਰੇ ਵਿੱਚੋਂ ਰਵੀ ਸ਼ੇਰਗਿੱਲ ਦਿਸ ਪਿਆ। ਮੇਰਾ ਸੁੱਟਿਆ ਤੀਰ ਨਿਸ਼ਾਨੇ ਉੱਤੇ ਜਾ ਵੱਜਾ। ਉਹ ਬਿਰਹਣ ਹੋਈ ਮੇਰੇ ਵੱਲ ਉੱਲਰ ਗਈ। ਮੈਨੂੰ ਬੈਠੇ ਬਿਠਾਏ ਬਾਦਸ਼ਾਹਤ ਮਿਲ ਗਈ।
ਗਰੀਬ ਦੀਆਂ ਅੱਖਾਂ ਰੁਸ਼ਨਾਉਣ ਲੱਗੀਆਂ। ਕੂੜੇ ਦੀ ਬੋ ਜੋ ਮੇਰੇ ਜ਼ਿਹਨ ਵਿੱਚ ਵਸੀ ਤੇ ਗਰਸੀ ਹੋਈ ਸੀ, ਉਹ ਖੁਸ਼ਬੂ ਬਣ ਚੜ੍ਹਨ ਲੱਗੀ। ਹਰ ਪਲ ਉਸ ਦੇ ਦੀਦਾਰ ਕਰਨਾ ਲੋਚਦੇ। ਉਸ ਨੂੰ ਮਿਲਣਾ ਈਦ ਦੇ ਤਿਉਹਾਰ ਵਰਗਾ ਲੱਗਦਾ। ਇਹ ਯਾਰ ਜੁੰਡਲੀ ਸੀ ਜਿਨ੍ਹਾਂ ਨੇ ਨਵਾਂ ਸੱਪ ਕੱਢਿਆ ਸੀ ਅਨੁਭਵ ਪੋਟਲੀ ਚੋਂ। ਉਹਨਾਂ ਨੇ ਟਾਈਮ ਪਾਸ ਕਰਨ ਦਾ ਤਵੀਤ ਦਿੱਤਾ ਸੀ ਇੱਕ ਦਿਨ। ਹੱਥ ਪੱਲੇ ਪਿਆ ਕੁਝ ਤੇਰੇ ਕਿ ਗਲੀਆਂ ਵਿੱਚ ਸੀਟੀਆਂ ਮਾਰ ਕੇ ਮੁੜ ਆਉਣਾ? ਅਰਮਾਨ ਰਮਜ਼ ਭਰੀ ਬਾਤ ਸੁਣਾ ਗਿਆ। ਉਹ ਤਦ ਬੋਲਿਆ ਜਦ ਮੈਂ ਇਸ ਕੂੜੇ ਕਰਕਟ ਕੰਮ ਨੂੰ ਗਾਲਾਂ ਕੱਢਦਾ ਤੇ ਮਾੜਾ ਸਮਝਦਾ ਸੀ। ਗੰਦ ਵਿੱਚ ਕੀ ਲੱਭਣਾ, ਨੱਕ ਸੜਦਾ, ਸਾੜ ਨਾਲ ਦਿਮਾਗ ਮੱਚਦਾ। ਇਸ ਕੂੜੇ ਵਿੱਚੋਂ ਮਾਰਦੇ ਮੁਸ਼ਕ ਕਰਕੇ ਮੈਂ ਦਿਨ ਰਾਤ ਤੰਗ ਰਹਿੰਦਾ ਹਾਂ। ਇਸ ਕੂੜੇ ਨੇ ਮੈਨੂੰ ਵੀ ਕੂੜਾ ਕਰ ਦਿੱਤਾ ਹੈ। ਮੇਰਾ ਦਰਦ ਰਿਸਣ ਲੱਗ ਪਿਆ। ਉਹ ਸਾਰੇ ਪੁਰਾਣੇ ਪਾਪੀ ਤੇ ਹੰਢੇ ਵਰਤੇ ਹੋਏ ਸਨ। ਸੁਣ ਨਵਾਬ, ਜੇਕਰ ਨਵਾਬਾਂ ਵਾਂਗ ਰਹਿਣਾ ਹੈ ਨਾ, ਤਾਂ ਦੱਸੀਏ ਇੱਕ ਤਰੀਕਾ, ਤਾਂ ਫੇਰ ਮੰਨੇਗਾ ਬਾਬਿਆਂ ਨੂੰ। ਲੈ ਸੁਣ, ਤੂੰ ਕੱਲ੍ਹ ਤੋਂ ਸ਼ੁਰੂ ਕਰ ਸਾਡਾ ਫਾਰਮੂਲਾ। 2-3 ਘਰ ਚੁਣ, ਉਹਨਾਂ ਦਾ ਕੂੜਾ ਰੱਖਿਆ ਕਰ ਅੱਡ, ਕਈ ਦਿਨ ਚਲਾਈ ਚੱਲ ਇਹ ਕੰਮ, ਫੇਰ ਵੇਖੀਂ ਆਉਂਦੇ ਨਜ਼ਾਰੇ ਤੇ ਜ਼ਰੂਰ ਦੱਸੀਂ ਸਾਨੂੰ ਕਿਵੇਂ ਰਿਹਾ। ਮੈਂ ਹਸਨ ਦਾ ਇਹ ਮੰਤਰ ਆਪਣੇ ਏਰੀਏ ਦੇ ਘਰਾਂ ਉੱਪਰ ਅਜ਼ਮਾਉਣਾ ਸ਼ੁਰੂ ਕਰ ਦਿੱਤਾ। ਸਤਿਅਮ ਨਰਾਇਣ, ਗਲੀ ਨੰਬਰ 7/6, 535 ਮਕਾਨ ਨੰਬਰ। ਮੈਂ ਪਹਿਲਾ ਨਿਸ਼ਾਨਾ ਇਸ ਘਰ ਨੂੰ ਬਣਾਇਆ। ਹਸਨ ਦੀ ਜੁਗਤ ਅਨੁਸਾਰ ਚੱਲਿਆ, ਕੂੜਾ ਅੱਡ ਰੱਖਿਆ। 7ਵੇਂ 8ਵੇਂ ਦਿਨ ਉਹਨਾਂ ਦੇ ਕੂੜੇ ਵਿੱਚੋਂ ਪ੍ਰੈਗਨੈਂਸੀ ਕਿੱਟ ਮਿਲੀ। ਵੇਖਿਆ, ਦੋਵੇਂ ਲਾਈਨਾਂ ਗੁਲਾਬੀ। ਉਸ ਘਰੋਂ ਦੁਬਾਰਾ ਫੇਰ ਕਿੱਟ ਮਿਲੀ, ਉਸ ਤੇ ਵੀ ਦੋ ਗੁਲਾਬੀ ਰੇਖਾਵਾਂ। ਇਹ ਕੂੜਾ ਮੈਂ ਮੰਦਰ ਕਲੋਨੀ ਦੇ ਸਾਹਮਣੇ ਖੰਡਰ ਵਿੱਚ ਫਰੋਲਦਾ ਸਾਂ। ਮੈਂ ਸੋਚਣ ਲੱਗਾ ਇਸ ਘਰ ਵਿਚਲੀ ਗਰਭਵਤੀ ਔਰਤ ਬਾਰੇ, ਉਸ ਦੇ ਵਧੇ ਹੋਏ ਢਿੱਡ ਬਾਰੇ। ਬੱਚੇ ਦੀਆਂ ਕਿਲਕਾਰੀਆਂ ਮੇਰੇ ਕੰਨਾਂ ਨੂੰ ਸੁਣਾਈ ਦਿੰਦੀਆਂ ਅਕਸਰ। ਸਤਿਅਮ ਪਰਿਵਾਰ ਉੱਤੇ ਮੇਰੀ ਬਾਜ਼ ਅੱਖ ਰਹਿਣ ਲੱਗੀ। ਕਈ ਮਹੀਨੇ ਕੂੜਾ ਸਾਂਭਦਾ ਰਿਹਾ ਤੇ ਫੇਰ ਪ੍ਰੈਗਨੈਂਸੀ ਕਿੱਟ ਮਿਲੀ। ਅਚੰਭਾ ਹੋਇਆ, ਇਸ ਵਾਰ ਗੁਲਾਬੀ ਰੇਖਾ ਇੱਕ ਰਹਿ ਗਈ। ਮੈਂ ਭਾਵੇਂ ਉਸ ਘਰ ਵਿੱਚ ਇੱਕ ਕੁੜੀ ਪਰੀਆਂ ਵਰਗੀ ਖੇਡਦੀ ਦੇਖਦਾ ਰਿਹਾ, ਪਰ ਦੂਸਰੀ ਕੁੜੀ ਡਸਟਬਿਨ ਵਿੱਚ ਹਰ ਰੋਜ਼ ਜਿਉਂਦੀ ਜਾਗਦੀ ਮਿਲਦੀ ਪ੍ਰਤੀਤ ਹੁੰਦੀ। ਮੈਂ ਇਹ ਘਰ ਦਾ ਕੂੜਾ ਸਾਂਭ ਕੇ ਰੱਖਣ ਵਾਲੀ ਲਿਸਟ ਵਿੱਚੋਂ ਕੱਟ ਦਿੱਤਾ।
ਬਚਨ ਸਿੰਘ ਆਪਣੀ ਉਮਰਾਂ ਨਾਲੋਂ ਜ਼ਿਆਦਾ ਬਜ਼ੁਰਗ, ਛੋਟੀ ਜਿਹੀ ਪੱਗ ਬੰਨ੍ਹ ਕੇ ਰੱਖਦਾ, ਮੈਲੇ ਕੁਚੈਲੇ ਕੱਪੜੇ, ਦਰਮਿਆਨਾ ਜਿਹਾ ਘਰ, ਨਾ ਬਹੁਤਾ ਚੰਗਾ ਤੇ ਨਾ ਬਹੁਤਾ ਮਾੜਾ। ਬਚਨ ਸਿੰਘ ਦੇ ਘਰ ਵਾਲੀ ਦੀ ਆਦਤ ਮੈਨੂੰ ਬਹੁਤ ਹੀ ਅੱਖਰਦੀ। ਜਦ ਮੈਂ ਸੀਟੀਆਂ ਮਾਰਦਾ, ਹੋਕਾ ਦਿੰਦਾ, ਲਿਆਓ ਭਾਈ ਕੂੜਾ ਜਲਦੀ, ਉਹ ਮਜ਼ਾਜਾਂ ਪੱਟੀ ਮੜਕ ਨਾਲ ਉੱਠਦੀ ਤੇ ਕੂੜੇਦਾਨ ਹੱਥ ਵਿੱਚ ਫੜਾਉਣ ਦੀ ਬਜਾਏ ਲੱਤ ਨਾਲ ਮੇਰੇ ਵੱਲ ਧੱਕ ਦਿੰਦੀ। ਮੂੰਹ ਚੁੰਨੀ ਨਾਲ ਇੰਜ ਢਕਿਆ ਹੁੰਦਾ ਜਿਵੇਂ ਮੈਂ ਤੇਜ਼ਾਬ ਸੁੱਟਣ ਆਇਆ ਹੋਵਾਂ ਉਸ ਉੱਪਰ। ਮੈਨੂੰ ਅੰਤਾਂ ਦੀ ਕੋਫਤ ਆਉਂਦੀ ਸੀ ਇਸ ਘਰੋਂ। ਉਸ ਦਾ ਰੁੱਖਾ ਵਿਹਾਰ ਮੇਰੇ ਦਿਲ ਦਿਮਾਗ ਉੱਤੇ ਅਸਰ ਕਰਦਾ। ਉਸ ਦੇ ਬੋਲਾਂ ਵਿੱਚ ਸੂਲਾਂ ਹੁੰਦੀਆਂ। ਮੈਂ ਕਈ ਵਾਰ ਅੰਦਰੋਂ ਅੰਦਰੀ ਕੁੜ੍ਹਦਾ, ਮਨੋ ਮਨੀ ਗਾਲਾਂ ਵੀ ਕੱਢਦਾ, ਵੱਡੀ ਆਈ ਸਾਧ ਬਾਹਮਣੀ। ਉਹ ਔਰਤ ਮੇਰੀ ਜ਼ਾਤ ਤੇ ਔਕਾਤ ਉੱਤੇ ਨਿਹੋਰੇ ਮਾਰਦੀ ਰਹਿੰਦੀ, ਸਾਡੇ ਕਿੱਤੇ ਨੂੰ ਚੰਗਾ ਨਾ ਸਮਝਦੀ। ਮੈਂ ਸਫਾਈ ਵਰਕਰ ਕੀ ਸਮਝਾਉਂਦਾ, ਭਾਵੇਂ ਤੂੰ ਆਪਦੇ ਘਰ ਦਾ ਕੂੜਾ ਕੱਢ ਰੇਹੜੀ ਵਿੱਚ ਪਾ ਗਈ ਐ, ਕਿਤੇ ਮਨ ਦਾ ਕੂੜਾ ਵੀ ਸਾਫ਼ ਕਰ ਲੈ। ਸ਼ਕਤੀਹੀਣ ਹੋਇਆ ਜ਼ਹਿਰ ਘੋਲਦਾ ਰੇਹੜੀ ਠੱਲ੍ਹ ਲੈਂਦਾ ਸਾਂ ਮੈਂ। ਮਿਸਿਜ ਅਰੋੜਾ ਦੇ ਘਰ ਦਾ ਕੂੜਾ ਕਦੇ ਵੀ ਨਹੀਂ ਭੁੱਲ ਸਕਦਾ। ਬੜੀ ਸੂਮ ਬੁੜੀ, 2 ਮਹੀਨਿਆਂ ਦਾ ਕਿਰਾਇਆ ਮਸਾਂ ਰੋ ਪਿੱਟ ਕੇ ਉਤਾਰਦੀ। ਆਖਦੀ, ਮੇਰੇ ਕੋਲ ਅਜੇ ਹੈ ਨਹੀਂ ਰੁਪਏ, ਮਸਾਂ ਰੋਟੀ ਖਾਣ ਜੋਗੇ ਜੁੜਦੇ ਨੇ, ਜਦੋਂ ਹੋਣਗੇ ਪੁੱਤ ਨਾਲ ਦੀ ਨਾਲ ਦੇ ਦਿਆਂਗੀ। ਹਰ ਵਾਰ ਉਸ ਦੇ ਘਰੋਂ ਖਾਲੀ ਹੱਥ ਹੀ ਪਰਤਣਾ ਪੈਂਦਾ। ਉਸ ਨੇ ਕਦੇ ਵੀ ਪਹਿਲੀ ਵਾਰ ਰੁਪਇਆ ਦੇ ਕੇ ਰੂਹ ਖੁਸ਼ ਨਹੀਂ ਕੀਤੀ ਸੀ। ਆਖਰ ਮੈਂ ਕੂੜੇ ਦੀ ਪੁਣਛਾਣ ਕਰਨ ਲੱਗਿਆ। ਚੌਥੇ ਕੁ ਦਿਨ ਸੁਰਾਗ ਲੱਭ ਗਿਆ। ਮੇਰੀਆਂ ਅੱਖਾਂ ਚੁੰਧਿਆ ਗਈਆਂ, ਯਕੀਨ ਨਾ ਆਇਆ। 15 ਲੱਖ ਦੀ ਮਾਲਕਣ ਸੀ ਉਹ ਬੁੜੀ। ਅਨੇਕਾਂ ਘਰਾਂ ਦੇ ATM ਵਿੱਚੋਂ ਨਿਕਲੀਆਂ ਪਰਚੀਆਂ, ਚੈੱਕ ਬੁੱਕਸ ਤੇ ਲੈਣ ਦੇਣ ਦੀਆਂ ਡਾਇਰੀਆਂ ਘਰ ਦੇ ਅੰਦਰਲੇ ਲਾਕਰ ਦਾ ਭੇਤ ਖੋਲ੍ਹਦੀਆਂ। ਕਈ ਮੰਗਤੇ ਬੈਂਕਾਂ ਦੇ ਰਾਜੇ ਸਨ ਤੇ ਕਈ ਧਨਾਢ ਲੋਕ ਪੂਰੀ ਤਰ੍ਹਾਂ ਕਰਜ਼ਾਈ ਹੋਏ ਬੈਠੇ ਸਨ ਮੇਰੇ ਨਗਰ ਵਿੱਚ। ਮੰਗਲਾ ਵੱਡੀ ਕੋਠੀ ਵਾਲਾ, ਘਰ ਦੇ 4 ਮੈਂਬਰ, ਚਾਰੇ ਨੌਕਰੀਆਂ ਉੱਤੇ। ਮਿਸਟਰ ਤੇ ਮਿਸਿਜ ਮੰਗਲਾ ਪ੍ਰਿੰਸੀਪਲ, ਮੁੰਡਾ ਇੰਜੀਨੀਅਰ ਤੇ ਕੁੜੀ ਬੈਂਕ ਵਿੱਚ ਨੌਕਰੀ ਕਰਦੀ। ਕੁੜੀ ਦਾ ਨਾਂ ਡੋਲੀ। ਇਸ ਘਰ ਦੀ ਇਹ ਸਮੱਸਿਆ ਸੀ ਕਿ ਸਾਰੇ ਮੈਂਬਰ ਘਰੋਂ ਜਲਦੀ ਚਲੇ ਜਾਂਦੇ ਤੇ ਘਰ ਕੂੜੇ ਦੇ ਢੇਰ ਲੱਗ ਜਾਂਦੇ। ਕੂੜੇਦਾਨ ਵੀ ਜਵਾਬ ਦੇ ਜਾਂਦਾ। ਮਿਸਟਰ ਮੰਗਲਾ ਮੈਨੂੰ ਸਵੇਰੇ ਜਲਦੀ ਆ ਕੇ ਕੂੜਾ ਲਿਜਾਣ ਬਾਰੇ ਆਖਦਾ। ਉਹਨੇ ਰੋਹਬ ਨਾਲ ਵੀ ਆਖਿਆ, ਪਰ ਮੈਂ ਜਲਦੀ ਨਹੀਂ ਆ ਸਕਦਾ ਸੀ। ਮੈਂ ਸਾਫ਼ ਇਨਕਾਰ ਕਰ ਦਿੱਤਾ ਸੀ। ਉਸ ਦੀ ਪਤਨੀ ਦੇ ਤਰਲੇ ਮਿੰਨਤਾਂ ਕਰਕੇ ਮੈਂ 9:45 ਵਜੇ ਆਉਣ ਲਈ ਸਹਿਮਤ ਹੋ ਗਿਆ ਸਾਂ।
ਡੋਲੀ 9:45 ਵਜੇ ਹੀ ਨੌਕਰੀ ਜਾਂਦੀ ਬੈਂਕ ਲਈ। ਹੁਣ ਮੈਂ ਘਰ ਦਾ ਕੂੜਾ ਪਹਿਲਾਂ ਲਿਜਾਣਾ ਸ਼ੁਰੂ ਕਰ ਦਿੱਤਾ। ਡੋਲੀ ਦੇ ਘਰ ਦਾ ਕੂੜਾ ਚੁੱਕਦਿਆਂ ਮੇਰੀ ਗਿਆਨ ਇੰਦਰੀ ਜਾਗ ਉੱਠੀ। ਮੈਂ ਮੰਗਲਾ ਦੇ ਘਰ ਵਾਲੇ ਕੂੜੇ ਨੂੰ ਫਰੋਲਿਆ। ਇੱਕ ਕਾਗਜ਼ ਦੇ ਟੁਕੜੇ-ਟੁਕੜੇ ਕੀਤੇ ਪਏ ਸਨ। ਜੋੜਨ ਲੱਗਿਆ, ਜੋੜਦਾ ਰਿਹਾ। ਇੱਕ ਘੰਟੇ ਬਾਅਦ ਠੰਡੀ ਹਵਾ ਰੋਂਕਣ ਲੱਗੀ। ਜੋੜਨ ਤੇ ਪਤਾ ਲੱਗਿਆ ਇਸ ਕਾਗਜ਼ ਵਿੱਚ ਡੋਲੀ ਦੇ ਪਿਆਰ ਦਾ ਜ਼ਿਕਰ ਸੀ। ਅੱਧਾ ਪੜ੍ਹਿਆ, ਦਿਲ ਨੂੰ ਡੋਬੂ ਜਿਹਾ ਪੈ ਗਿਆ। ਪੜ੍ਹਨ ਤੇ ਮਜ਼ਾ ਕਿਰਕਰਾ ਹੋ ਗਿਆ। ਦੋ ਪੰਛੀ ਵੱਖ ਹੋਣ ਦੇ ਕਿਨਾਰੇ ਤੇ ਬੈਠੇ ਸਨ। ਸ਼ਿਕਵੇ ਸ਼ਿਕਾਇਤਾਂ ਤੇ ਤੰਦ ਆਣ ਖੜ੍ਹੀ ਸੀ। ਰਵੀ ਸ਼ੇਰਗਿੱਲ, ਡੋਲੀ ਦਾ ਪ੍ਰੇਮੀ, ਪਿਆਰ ਨੂੰ ਕਿਸੇ ਤਣ ਪੱਤਣ ਲਾਉਣ ਦੀ ਬਜਾਏ ਵਿਦੇਸ਼ ਦੌੜਨ ਲਈ ਸਕੀਮਾਂ ਬਣਾ ਰਿਹਾ ਸੀ। ਤੇ ਉਸ ਘਰੋਂ ਫੇਰ ਕਾਗਜ਼ ਦੇ ਟੁਕੜੇ ਮਿਲੇ। ਇਸ ਕਾਗਜ਼ ਵਿੱਚ ਪਿਆਰ ਕਹਾਣੀ ਦਾ ਦਾ ਐਂਡ ਹੋ ਗਿਆ। ਡੋਲੀ ਹੁਣ ਅਕਸਰ ਹੀ ਘਰੇ ਰਹਿੰਦੀ। ਪਤਾ ਲੱਗਾ ਉਸ ਦੀ ਤਬੀਅਤ ਠੀਕ ਨਹੀਂ ਰਹਿੰਦੀ ਸੀ। ਨੌਕਰੀ ਤੋਂ ਕਈ ਮਹੀਨਿਆਂ ਦੀ ਛੁੱਟੀ ਲੈ ਘਰੇ ਬਹਿ ਗਈ ਸੀ। ਮੈਨੂੰ ਮਿਸਟਰ ਮੰਗਲਾ ਨੇ ਹੁਣ ਕਹਿ ਦਿੱਤਾ ਸੀ ਕਿ ਤੂੰ ਹੁਣ ਸਾਡੇ ਘਰ ਪਿੱਛੇ ਜ਼ਿਆਦਾ ਕਾਹਲੀ ਨਾ ਕਰਿਆ ਕਰ, ਕੂੜਾ ਹੋਰ ਘਰਾਂ ਦੇ ਨਾਲ ਹੀ ਲਿਜਾਇਆ ਕਰ, ਬੇਟੀ ਘਰ ਹੀ ਹੁੰਦੀ ਹੈ। ਮੈਨੂੰ ਸੱਚ ਦਾ ਪਤਾ ਸੀ। ਮੈਂ ਜਦ ਵੀ ਕੂੜੇ ਦਾ ਹੋਕਾ ਦੇ ਡੋਲੀ ਦੇ ਹੱਥੋਂ ਡਸਟਬਿਨ ਫੜਦਾ ਤਾਂ ਮਹਿਸੂਸ ਹੁੰਦਾ ਉਹ ਕੂੜਾ ਨਹੀਂ ਸਗੋਂ ਕੋਈ ਸੌਗਾਤ ਫੜਾ ਰਹੀ ਹੋਵੇ। ਉਸ ਦੀਆਂ ਅੱਖਾਂ ਕਹਿਣ ਲਈ ਉਤਾਵਲੀਆਂ ਲੱਗਦੀਆਂ। ਮੇਰੇ ਪੈਰ ਉਸ ਦੇ ਘਰ ਵੱਲ ਹੀ ਤੁਰੇ ਰਹਿੰਦੇ। ਉਸ ਨੂੰ ਵੇਖਣਾ ਤੇ ਵੇਖ ਕੇ ਮਨ ਦੀ ਭੁੱਖ ਮਿਟਾ ਲੈਣ ਦੇ ਸੁਪਨੇ ਸੰਜੋਣ ਲੱਗ ਪਿਆ ਸੀ। ਮੇਰਾ ਆਪਾ ਮੇਰੇ ਵੱਸ ਨਾ ਰਿਹਾ। ਉਹ ਅੰਬਰ ਪਰੀ ਵਾਂਗ ਬਾਹਰ ਨਿਕਲਦੀ ਤੇ ਮੇਰਾ ਤਪਦਾ ਸੀਨਾ ਠਾਰ ਜਾਂਦੀ। ਕਦ ਮੇਰੇ ਅੰਦਰ ਰਵੀ ਸ਼ੇਰਗਿੱਲ ਆਣ ਬੈਠਾ, ਖਬਰ ਨਾ ਲੱਗੀ। ਜਦੋਂ ਕੂੜਾਦਾਨ ਲੈ ਕੇ ਕੂੜਾ ਫੜਾਉਣ ਆਈ ਤਾਂ ਮੇਰੇ ਤੋਂ ਨਾ ਚਾਹੁੰਦਿਆਂ ਹੋਇਆਂ ਜ਼ੁਬਾਨੋਂ ਨਿਕਲ ਗਏ ਪਿਆਰ ਭਰੇ ਸ਼ਬਦ, ਤੁਸੀਂ ਮੈਨੂੰ ਕਰੀਨਾ ਕਪੂਰ ਵਰਗੇ ਲੱਗਦੇ ਹੋ। ਤੇ ਮੈਂ ਉਸ ਦਿਨ ਗੇਟ ਠਾਹ ਕਰਕੇ ਬੰਦ ਹੋ ਗਿਆ। ਮੈਂ ਡਰ ਗਿਆ। ਅਣਹੋਣੀ ਖੜ੍ਹੀ ਲੱਗੀ। ਮੇਰਾ ਉਸਾਰਿਆ ਸੁਪਨਮਈ ਕਿਲ੍ਹਾ ਢਹਿ ਢੇਰੀ ਹੋ ਗਿਆ। ਯਾਰ ਜੁੰਡਲੀ ਹੌਸਲਾ ਵਧਾਉਂਦੀ ਰਹੀ। ਮੈਂ ਭਗੌੜਾ ਬਣਨਾ ਚਾਹੁੰਦਾ ਸੀ ਉਸ ਦਿਨ ਤੋਂ। ਮੈਨੂੰ ਨੌਕਰੀ ਤੋਂ ਕੋਫਤ ਤੇ ਡਰ ਆਉਣ ਲੱਗਾ। ਇਹ ਕਿਸ ਤਰ੍ਹਾਂ ਦੇ ਹਾਲਾਤ ਆਣ ਖੜ੍ਹੇ ਸਨ ਜਦ ਮੇਰੇ ਨੇੜੇ ਤੇੜੇ ਵਸਦੀ ਹਰ ਸ਼ੈ ਬਾਰੂਦ ਦਾ ਢੇਰ ਵਾਂਗ ਜਾਪਦੀ। ਉੱਘਾ ਰਾਜਸੀ ਲੀਡਰ ਕਹਾਉਂਦਾ ਦਲਬੀਰ ਮੇਰੇ ਪਿੱਛੇ ਟੁੱਟ ਕੇ ਮਗਰ ਪੈ ਗਿਆ ਇੱਕ ਦਿਨ। ਉਸਨੇ ਧਮਕੀ ਦਿੱਤੀ ਤੇ ਨੌਕਰੀ ਵਿੱਚੋਂ ਕਢਵਾਉਣ ਦਾ ਡਰਾਵਾ ਵੀ।
ਦਲਬੀਰ ਦਾ ਘਰ 15 ਨੰਬਰ ਗਲੀ ਵਿਚਕਾਰ ਸੀ। ਮੈਂ 150 ਘਰਾਂ ਦਾ ਕੂੜਾ ਇਕੱਠਾ ਕਰਦਾ ਸਾਂ ਹਰ ਰੋਜ਼। 7 ਤੋਂ 10 ਕੁਇੰਟਲ ਹੋ ਜਾਂਦਾ ਸੀ ਭਾਰ। ਕਦੇ ਕਦਾਈਂ ਭੋਗ, ਵਿਆਹ ਤੇ ਜਗਰਾਤੇ ਵੇਲੇ ਹੋਏ ਕਚਰੇ ਤੇ ਜੂਠੇ ਭੰਡਾਰ ਨੂੰ ਚੁੱਕਦਿਆਂ ਰੇਹੜੀ ਉਲਾਰ ਹੋ ਜਾਂਦੀ। ਜੇਠ ਹਾੜ੍ਹ ਦੀ ਕੜਾਕੇ ਦੀ ਗਰਮੀ ਵਿੱਚ ਸਰੀਰ ਚੋਂ ਖੂਨ ਨਿਕਲਦਾ, ਮੀਂਹ ਤੇ ਚਿੱਕੜ ਵਿੱਚ ਮਰਨ ਹੋ ਜਾਂਦਾ। ਸੁੱਕੀਆਂ ਰੋਟੀਆਂ ਤਾਕਤ ਨਾ ਦਿੰਦੀਆਂ। ਸਰੀਰ ਦਿਨ ਬ ਦਿਨ ਕਮਜ਼ੋਰ ਹੋ ਰਿਹਾ ਸੀ। ਸਿਰਫ 2 ਦਿਨ ਦੀ ਕਮਾਈ ਹੁੰਦੀ ਸਾਨੂੰ, ਲੋਹੜੀ ਤੇ ਦੀਵਾਲੀ ਦੇ ਤਿਉਹਾਰ ਵੇਲੇ, ਜਿੱਥੇ ਯਾਰ ਜੁੰਡਲੀ ਵਧਾਈਆਂ ਦੇ ਕੇ ਪੈਸੇ ਮੰਗਦੇ। ਦੀਵਾਲੀ ਤੋਂ ਬਾਅਦ ਸਾਡੀ ਦੀਵਾਲੀ ਹੁੰਦੀ। ਨਫੀਸ ਆਖਦਾ, ਇਹ ਦੀਵਾਲੀ ਹਰ ਮਹੀਨੇ ਆਵੇ ਯਾਰੋ। ਇਸ ਵੇਲੇ ਜੁੜੇ ਪੈਸੇ ਕਬੀਲਦਾਰੀ ਦੀਆਂ ਵਿਰਲਾਂ ਵਿੱਚ ਵੜ ਜਾਂਦੇ, ਪਤਾ ਹੀ ਨਾ ਲੱਗਦਾ। ਅਸੀਂ ਇੱਕ ਦਿਨ ਦੇ ਮਹਾਰਾਜੇ ਬਣ ਕੇ ਹੀ ਖੁਸ਼ ਸਾਂ। ਦਲਬੀਰ ਮੇਰੇ ਨਾਲ ਦੀਵਾਲੀ ਤੋਂ ਬਾਅਦ ਖੈਬੜਨ ਲੱਗ ਪਿਆ। ਉਸਨੇ ਵਧਾਈ ਵੀ ਨਾ ਦਿੱਤੀ। ਉਹ ਆਪਣੇ ਘਰ ਦਾ ਕੂੜਾ ਚੁੱਕਣ ਲਈ ਹਰ ਰੋਜ਼ ਆਖਦਾ। ਕੋਲ ਖੜ੍ਹਾ ਮਿਸਟਰ ਮੰਗਲਾ ਦਲਬੀਰ ਦੀ ਹਾਂ ਵਿੱਚ ਹਾਂ ਮਿਲਾਉਂਦਾ ਰਿਹਾ। ਮੈਂ ਤਫਸੀਲ ਦਿੱਤੀ ਸੀ ਕਿ ਮੇਰੇ ਵੱਸ ਵਿੱਚ ਨਹੀਂ ਹੈ। ਮੈਂ ਵਾਰੀ ਮੁਤਾਬਕ 150 ਘਰ ਪੂਰੇ ਕਰਦਾ। ਉਹ ਆਪਣੀ ਉੱਪਰ ਤੱਕ ਪਹੁੰਚ ਬਾਰੇ ਕਈ ਵਾਰ ਸੁਣਾ ਚੁੱਕਾ ਸੀ। ਮੇਰੀ ਸੋਚ ਦੇ ਉਲਟ ਦਲਬੀਰ ਨੇ ਇੱਕ ਦਿਨ ਮੇਰੀ ਰੇਹੜੀ ਰੋਕ ਲਈ। ਉਹ ਚਪੇੜ ਮਾਰਨ ਤੱਕ ਗਿਆ। ਉਹ ਉੱਚੀ ਬੋਲਦਾ ਰਿਹਾ, ਸਾਲੇ ਚੰਬਲ ਗਏ, ਕੁੱਤੀ ਜ਼ਾਤ ਕਿਸੇ ਥਾਂ ਦੀ, ਨਾਲੇ ਜਾਣਦਾ ਪਤੰਦਰ ਨੂੰ। ਮੈਂ ਜਿਵੇਂ ਤੇਰੇ ਬਾਪੂ ਨੂੰ ਕਢਵਾਤਾ ਸੀ ਨਾ ਨੌਕਰੀਓਂ, ਤੇਰਾ ਵੀ ਉਵੇਂ ਕੰਡਾ ਕੱਢਣਾ ਪਊ। ਮੈਨੂੰ ਨਹੀਂ ਸੀ ਪਤਾ ਕਿ ਮੇਰੇ ਬਾਪੂ ਦੇ ਮਰਨ ਵਿੱਚ ਦਲਵੀਰ ਦਾ ਕਿੰਨਾ ਕੁ ਹੱਥ ਹੈ, ਪਰ ਹੋਰ ਬਥੇਰੇ ਕੁਝ ਵਿੱਚੋਂ ਥੋੜ੍ਹਾ ਬਹੁਤ ਤਾਂ ਜ਼ਰੂਰ ਹੋਵੇਗਾ। ਮੈਨੂੰ ਮੇਰਾ ਬਾਪ ਦਮ ਤੋੜਦਾ ਦਿਖਾਈ ਦਿੱਤਾ। ਆਖਰ ਦਲਬੀਰ ਜਿੱਤ ਗਿਆ। ਮੈਂ ਹੱਥ ਜੋੜ ਗਿੜਗੜਾਇਆ, ਅੱਗੇ ਤੋਂ ਹਰ ਰੋਜ਼ ਕੂੜਾ ਚੁੱਕਿਆ ਕਰੂੰਗਾ ਤੁਹਾਡੇ ਘਰ ਦਾ, ਇਸ ਵਾਰ ਮੁਆਫੀ ਦਿਓ। ਇਹ ਮੁਆਫੀ ਮੈਂ ਉਸ ਦਾ ਕੱਦ ਤੇ ਪਹੁੰਚ ਵੇਖ ਕੇ ਨਹੀਂ ਮੰਗੀ ਸੀ, ਸਗੋਂ ਆਪਣਾ ਘਰ ਤੇ ਦਾਇਰਾ ਵੇਖ ਕੇ ਮੰਗੀ ਸੀ। ਪ੍ਰਤਾਪ ਨਗਰ ਦਾ ਪ੍ਰਤਾਪ ਮੈਨੂੰ ਤੰਗ ਕਰ ਰਿਹਾ ਸੀ। ਹਰ ਆਦਮੀ ਔਰਤ ਮੈਨੂੰ ਤਿਰਸਕਾਰ ਤੇ ਟੇਢੀਆਂ ਨਿਗਾਹਾਂ ਨਾਲ ਵੇਖਦੇ। 150 ਘਰਾਂ ਵਿੱਚੋਂ 2-4 ਘਰ ਦਿਲ ਵੱਡਾ ਰੱਖਦੇ, ਚਾਹ ਪਾਣੀ ਪੁੱਛਦੇ। ਚਿੱਤ ਕਰਦਾ ਪਿਤਾ ਪੁਰਖੀ ਨੌਕਰੀ ਛੱਡ ਜਾਵਾਂ। ਮਜਬੂਰ, ਬੇਵੱਸ ਤੇ ਲਾਚਾਰ ਸਾਂ ਮੈਂ। ਘਰ ਤੇ ਮਾਂ ਦੀ ਹਾਲਤ ਮੈਨੂੰ ਇਹ ਕੰਮ ਕਰਨ ਲਈ ਜੋੜੀ ਰੱਖਦੇ। ਮਨ ਮਾਰ ਕੇ ਤੁਰਿਆ ਫਿਰਦਾ ਲਾਸ਼ ਬਣ ਕੇ, ਮਰਦਾ ਜਿਉਂਦਾ ਧੂਹ ਲੈਂਦਾ ਸਾਂ ਰੇਹੜੀ। ਇਹ ਰੇਹੜੀ ਮੇਰੇ ਘਰ ਦਾ ਬੋਝ ਚੁੱਕੀ ਫਿਰਦੀ, ਹੋਕੇ ਮਾਰਦਾ, ਸੀਟੀਆਂ ਵਜਾਉਂਦਾ ਗਲੀ ਗਲੀ। ਇਹ ਅੰਤਹੀਣ ਸਿਲਸਿਲਾ ਚੱਲਦਾ ਰਹਿੰਦਾ।
ਜਦ ਡੋਲੀ ਦੇ ਘਰ ਕੋਲ ਪਹੁੰਚਿਆ ਤਾਂ ਪੈਰ ਰੁਕ ਗਏ। ਗਲੇ ਵਿੱਚੋਂ ਆਵਾਜ਼ ਨਹੀਂ ਨਿਕਲ ਰਹੀ ਸੀ। ਸੀਟੀ ਜਾਂ ਡੋਰਬੈਲ ਵਜਾਉਣ ਦੀ ਹਿੰਮਤ ਮੇਰੇ ਵਿੱਚ ਨਹੀਂ ਸੀ। ਮੈਂ ਬਗੈਰ ਕੋਈ ਆਹਟ ਕੀਤੇ ਹੀ ਗੁਜ਼ਰ ਜਾਣਾ ਚਾਹੁੰਦਾ ਸੀ। ਮੈਂ ਆਪਣੇ ਰੁਕੇ ਕਦਮਾਂ ਨੂੰ ਤੋਰਨ ਲੱਗਾ। ਤਦ ਮੇਰਾ ਧਿਆਨ ਰੇਹੜੀ ਵੱਲ ਗਿਆ। ਨੀਲੇ ਰੰਗ ਦੇ ਕੂੜੇਦਾਨ ਵਿੱਚੋਂ ਕੂੜਾ ਰੇਹੜੀ ਵਿੱਚ ਪੈਂਦਾ। ਮੈਂ ਤੱਕਿਆ। ਡੋਲੀ ਬੜੇ ਅਦਬ ਤੇ ਸਲੀਕੇ ਨਾਲ ਮੇਰੇ ਵੱਲ ਤੱਕਦੀ ਹੈ। ਉਸ ਦੀਆਂ ਨਿਗਾਹਾਂ ਵਿੱਚ ਅਜੀਬ ਜਿਹੀ ਕਸ਼ਮਕਸ਼ ਤੇ ਕੀਲ ਲੈਣ ਵਾਲਾ ਜਾਦੂ ਸੀ। ਉਸ ਦਾ ਇਸ ਤਰ੍ਹਾਂ ਨਿਹਾਰਨਾ ਮੈਨੂੰ ਡੰਗ ਗਿਆ। ਮੈਂ ਮਦਹੋਸ਼ ਤੇ ਅਲਮਸਤ ਹੋ ਗਿਆ। ਤ੍ਰਿਪਤ ਹੋ ਰੂਹ ਰਚ ਗਈ। ਉਸਨੇ ਇਲਾਹੀ ਤੇ ਮੰਤਰ ਮੁਗਧ ਆਵਾਜ਼ ਵਿੱਚ ਕਿਹਾ, ਕੱਲ੍ਹ ਮੈਂ ਤੇਰਾ ਇੰਤਜ਼ਾਰ ਕਰਾਂਗੀ 12 ਵਜੇ। ਆਵੇਂਗਾ ਇਕੱਲਾ, ਸਭ ਕੰਮ ਨਿਬੇੜ ਕੇ। ਉਹ ਤੁਰ ਗਈ ਤੇ ਮੈਂ ਰੱਬੀ ਰਹਿਮਤ ਦਾ ਸ਼ੁਕਰਾਨਾ ਕਰ ਰਿਹਾ ਸਾਂ। ਮਨ ਉੱਡੂ ਉੱਡੂ ਕਰ ਰਿਹਾ ਸੀ ਪਤੰਗ ਵਾਂਗ। ਸਾਰੀ ਦੁਨੀਆ ਰੰਗੀਨ ਤੇ ਪਿਆਰੀ ਲੱਗਣ ਲੱਗੀ। ਇਸ ਧੰਦੇ ਵਿੱਚ ਇਹ ਮੇਰੀ ਪਹਿਲੀ ਪ੍ਰਾਪਤੀ ਸੀ ਜੋ ਖੋਜੀ ਨੂੰ ਹੀਰੇ ਲੱਭ ਲੈਣ ਦੇ ਬਰਾਬਰ ਸੀ। ਡੋਲੀ ਕੋਲ ਜਾਣ ਲਈ ਤਿਆਰ ਹੋ ਗਿਆ। ਇਤਰ ਫਲੇਲ ਲਗਾ ਕੇ ਆਪਣੇ ਅੰਦਰੋਂ ਬਾਹਰੋਂ ਸਾਰਾ ਮੁਸ਼ਕ ਤੇ ਬੋ ਕੱਢਦਾ ਰਿਹਾ। ਅਜੀਬ ਜਿਹਾ ਨਸ਼ਾ ਦਿਮਾਗ ਨੂੰ ਛਾਇਆ ਹੋਇਆ ਸੀ। ਇਸ ਨਸ਼ੇ ਕਰਕੇ ਮਿੱਠੀ ਜਿਹੀ ਟੁਣਕਾਰ ਕੰਨਾਂ ਨੂੰ ਪਿਆਰੀ ਲੱਗਣ ਲੱਗੀ। ਜੇਠ ਹਾੜ੍ਹ ਦੀ ਗਰਮੀ ਠੰਡਕ ਦੇ ਰਹੀ ਸੀ। ਕਦੇ ਕਦਾਈਂ ਡਰ ਕੰਬਣੀ ਛੇੜਦਾ ਜ਼ਰੂਰ, ਪਰ ਯਾਰ ਜੁੰਡਲੀ ਨੇ ਮੇਰੇ ਤੇ ਕਾਲੀ ਮਾਤਾ ਦਾ ਹੱਥ ਦੇਣ ਦਾ ਅਹਿਸਾਸ ਕਰਵਾਇਆ। ਉਹ ਮੈਨੂੰ ਇਹ ਮੌਕਾ ਹੱਥੋਂ ਨਾ ਗਵਾਉਣ ਬਾਰੇ ਆਖਦੇ। ਮੈਂ ਸਹਿਮਤ ਹੋ ਗਿਆ। ਸੋਚਦਾ, ਵਿਚਾਰਦਾ, ਰਾਹਾਂ ਵੇਖਦਾ, ਡਰਦਾ ਡੋਲੀ ਦੇ ਘਰ ਜਾ ਪਹੁੰਚ ਗਿਆ। ਡੋਰਬੈਲ ਵਜਾਉਣ ਤੋਂ ਪਹਿਲਾਂ ਹੀ ਆ ਮਿਲੀ। ਉਹ ਇਸ ਘੜੀਆਂ ਦੇ ਇੰਤਜ਼ਾਰ ਵਿੱਚ ਸੀ। ਮੈਂ ਉਸ ਦਾ ਇੰਤਜ਼ਾਰ ਖਤਮ ਕਰ ਦੇਣਾ ਚਾਹੁੰਦਾ ਸੀ। ਉਸ ਦੀਆਂ ਅੱਖਾਂ ਵਿੱਚ ਵਸੀ ਪਿਆਸ ਮੈਨੂੰ ਆਪਣੇ ਵੱਲ ਆਕਰਸ਼ਿਤ ਕਰ ਰਹੀ ਸੀ। ਮੈਂ ਪਿਆਰ ਹੜ੍ਹ ਵਿੱਚ ਉਤਰ ਜਾਣਾ ਚਾਹੁੰਦਾ ਸੀ ਬਗੈਰ ਕਿਸੇ ਦੇਰੀ ਤੋਂ। ਡੋਲੀ ਚੁੰਬਕ ਵਾਂਗ ਆਪਣੇ ਵੱਲ ਖਿੱਚ ਰਹੀ ਸੀ ਮੈਨੂੰ। ਮੈਥੋਂ ਆਪਣਾ ਆਪ ਸੰਭਾਲ ਨਹੀਂ ਸੀ ਹੋ ਰਿਹਾ। ਮੈਂ ਭੁੱਖੇ ਸ਼ੇਰ ਵਾਂਗ ਆਪਣੇ ਸ਼ਿਕਾਰ ਨੂੰ ਨਿਗਲ ਜਾਣਾ ਚਾਹੁੰਦਾ ਸਾਂ, ਸਾਰੀ ਦੀ ਸਾਰੀ ਨੂੰ। ਮੈਂ ਉਸ ਦੀਆਂ ਬਾਹਾਂ ਨੂੰ ਆਪਣੇ ਹੱਥਾਂ ਨਾਲ ਫੜਿਆ। ਉਹ ਤਰਬਕ ਗਈ। ਮੈਂ ਸਮਰੱਥਾ ਤੇ ਤਾਕਤ ਇਕੱਠੀ ਕਰਕੇ ਅੱਗੇ ਵਧਿਆ। ਉਹ ਦੋ ਕਦਮ ਲੌਬੀ ਤੋਂ ਹੁੰਦੀ ਬੈੱਡਰੂਮ ਵੱਲ ਵਧੀ। ਉਸ ਦਾ ਬਲਦਾ ਸਰੀਰ ਮੈਨੂੰ ਮਚਾ ਰਿਹਾ ਸੀ। ਮੇਰੇ ਤੇ ਉਸ ਦੇ ਵਿਚਕਾਰ ਸਿਰਫ 4 ਕੁ ਗਿੱਠਾਂ ਦਾ ਫਾਸਲਾ ਸੀ। ਤਦ ਨਸਾਂ ਨੂੰ ਚੜ੍ਹੀ ਅਜੀਬ ਜਿਹੀ ਗੰਧਕ ਤੇ ਸੜਿਹਾਂਦ ਮੈਨੂੰ ਵਿਚਲਿਤ ਕਰਨ ਲੱਗੀ। ਇਹ ਬੋ ਕੂੜੇ ਤੋਂ ਵੱਖਰੀ ਸੀ, ਜਿਸ ਕਰਕੇ ਮੇਰੀ ਰੂਹ ਛਲਣੀ ਹੋ ਗਈ। ਦਮ ਘੁੱਟਣ ਲੱਗਿਆ। ਘਬਰਾਹਟ ਨੇ ਪੈਰ ਪਸਾਰ ਲਏ। ਮੇਰਾ ਉੱਥੇ ਖੜਨਾ ਮੁਹਾਲ ਹੋ ਗਿਆ। ਮੈਂ ਇਸ ਵਾਤਾਵਰਣ ਵਿੱਚੋਂ ਨਿਕਲਣ ਲਈ ਛਟਪਟਾਉਣ ਲੱਗਿਆ।
ਤੇ ਵਧਦੇ ਕਦਮ ਘਰ ਵੱਲ ਵਾਪਸ ਮੋੜ ਲਏ। ਕਈ ਸੁਣੀਆਂ ਆਵਾਜ਼ਾਂ ਨੂੰ ਅਣਸੁਣੀਆਂ ਕਰ ਆਇਆ। ਇਹ ਇਰਾਦਾ ਲੈ ਕੇ ਚੌੜੀ ਸੜਕ ਉੱਤੇ ਚੜ੍ਹਿਆ ਕਿ ਮੈਂ ਉਸ ਬੰਦੇ ਨੂੰ ਕਦੇ ਵੀ ਮਰਨ ਨਹੀਂ ਦੇਣਾ ਜਿਹੜਾ ਹੋਰ ਬਥੇਰਾ ਕੁਝ ਨਾਲ ਮਰਦਾ ਆ ਰਿਹਾ ਸੀ।